ਕੋਈ ਤੁਸੀਂ ਕੰਮ ਖੋਲ੍ਹਦੇ ਹੋ ਵੀ ਯਾਰ ਮੈਂ ਇਹ ਕੰਮ ਖੋਲ੍ਹਿਆ ਵਾ, ਅੱਗੇ ਜਾ ਕੇ ਮੈਂ ਇਸ ਕੰਮ 'ਚੋਂ ਮੈਨੂੰ ਪੈਸੇ ਮਿਲਣਗੇ, ਮੈਂ ਆਹ ਚੀਜ਼ ਕਰੂੰਗਾ, ਤਾਂ ਉਹਦੇ ਲਈ ਤੁਹਾਨੂੰ ਉਹ ਐਫਰਟ ਕਰਨੀ ਪੈਣੀ ਆ।
ਹੂੰ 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 ਹੂੰ
ਸੋ ਬੱਚਿਆਂ ਲਈ ਵੀ ਤੁਸੀਂ ਚਾਹੁੰਦੇ ਹੋ ਕਿ ਬੱਚੇ ਤੁਹਾਡੇ ਅੱਗੇ ਹੋ ਕੇ ਕੀ ਕਰਨ, ਤੁਹਾਨੂੰ ਕਿੱਦਾਂ ਬਿਹੇਵ ਕਰਨ, ਕਿੱਦਾਂ ਗੱਲਬਾਤ ਕਰਨ, ਉਹਦੇ ਲਈ ਤੁਹਾਨੂੰ ਉਵੇਂ ਮਿਹਨਤ ਕਰਨੀ ਪੈਣੀ ਆ।
ਜੀ।
ਇੱਕ ਪੌਦਾ ਆ, ਆਪਾਂ ਲਾਉਂਦੇ ਹਾਂ, ਉਹਨੂੰ ਪਾਣੀ ਪਾਉਂਦੇ ਹਾਂ, ਸਾਰੀਆਂ ਚੀਜ਼ਾਂ।
ਹੂੰ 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 ਹੂੰ
ਸੋ ਉਹੀ ਆ, ਮੈਨੂੰ ਐਂ ਲੱਗਦਾ ਹੋਰ ਕੁਛ ਨਹੀਂ ਹੈ। ਅਸੀਂ ਜੋ ਜੋ ਚੀਜ਼ਾਂ ਚਾਹੁੰਦੇ ਸੀ ਕਿ ਯਾਰ ਇਹ ਇੱਦਾਂ ਕਰਨ ਜਾਂ ਆਹ ਚੀਜ਼ ਰਹਿਣ, ਅਸੀਂ ਉੱਦਾਂ ਹੀ ਉਹਨਾਂ ਨੂੰ ਗਰੋ ਅਪ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਬਾਕੀ ਤਾਂ ਇਹੀ ਆ, ਦੇਖੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਟਾਈਮ ਸਪੈਂਡ ਕਰਨਾ ਬਹੁਤ ਜ਼ਰੂਰੀ ਆ, ਠੀਕ ਹੈ।
ਹੂੰ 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 ਹੂੰ
ਨੋ ਡਾਊਟ ਮੈਂ ਆਪਣੀ ਵਾਈਫ ਜਿੰਨਾ ਮੇਰੇ ਤੋਂ ਟਾਈਮ ਨਹੀਂ ਸਪੈਂਡ ਹੁੰਦਾ, ਠੀਕ ਹੈ, ਬਟ ਇਹ ਵੀ ਨਹੀਂ ਹੈ ਕਿ ਮੈਂ ਟਾਈਮ ਸਪੈਂਡ ਨਹੀਂ ਕਰਦਾ ਹੈਗਾ।
ਹੂੰ ਹੂੰ ਹੂੰ।
ਮੈਂ ਮੈਕਸੀਮਮ ਟਾਈਮ ਸਪੈਂਡ ਕਰਨ ਦੀ ਕੋਸ਼ਿਸ਼ ਕਰਦਾ ਔਰ ਫਿਰ ਵਿੱਚ ਮੈਂ
ਬਟ ਤੁਹਾਨੂੰ ਦੋਹਾਂ ਨੂੰ ਟਾਈਮ ਮਿਲਦਾ ਹੈ? ਮਿਲ ਜਾਂਦਾ ਹੈ? ਆਹ ਤਿੰਨ ਜਵਾਕ ਨੇ, ਉਹਨਾਂ ਨੂੰ ਲਾਈਕ ਦੋਹਾਂ ਨੂੰ ਕਹਿੰਦੇ ਨਾ ਕਿ ਕਈ ਵਾਰੀ ਕੀ ਹੁੰਦਾ, ਸਾਰੀ ਜ਼ਿੰਮੇਵਾਰੀ ਦੇ ਵਿੱਚ ਨਾ ਕਪਲਸ ਕਈ ਵਾਰੀ ਆਪ ਜੋ ਟਾਈਮ ਚਾਹੁੰਦੇ ਨੇ, ਚਾਹੇ ਆਪ ਬਹਿ ਕੇ ਗੱਲ ਕਰਨੀ ਜਾਂ ਕੁਛ, ਉਹ ਟਾਈਮ ਮਿਲ ਪਾਉਂਦਾ?
ਜੀ ਜੀ ਦੇਖੋ ਐਕਚੁਅਲੀ ਕੀ ਹੈ ਨਾ, ਅਸੀਂ ਸਾਡਾ ਬਹੁਤ ਜ਼ਿਆਦਾ ਕੀ ਆ, ਅਸੀਂ ਪੰਜੇ ਜਾਣੇ ਨਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਉਹ ਆ ਘੁਲੇ ਮਿਲੇ ਹੋਏ, ਅਤੇ ਮੈਨੂੰ ਇੱਦਾਂ ਲੱਗਦਾ ਕਿ ਅਸੀਂ ਤਾਂ ਜਦੋਂ ਦਾ ਏਕਮ ਪੈਦਾ ਹੋਇਆ ਵਾ ਅਤੇ ਏਕਮ is ਨਾਓ 17, 17 ਸਾਲਾਂ ਦਾ ਹੋ ਗਿਆ ਏਕਮ।
ਹੂੰ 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 ਜੀ ਜੀ। ਹੂੰ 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 ਹੂੰ
ਅਤੇ ਅਸੀਂ ਕਿਉਂਕਿ ਸਾਡੀ ਵੀ ਏਜ ਛੋਟੀ ਸੀ, ਸਾਡਾ ਵਿਆਹ ਬਹੁਤ ਅਰਲੀ ਹੋਇਆ ਵਾ, ਅਤੇ ਇੱਕ ਦਿਨ ਵੀ ਇੱਦਾਂ ਨਹੀਂ ਹੋਇਆ ਕਿ ਮੇਰੀ ਵਾਈਫ ਇੱਕ ਦਿਨ ਵੀ ਨਹੀਂ ਕਿਹਾ ਵੀ ਕਿਤੇ ਅਸੀਂ ਬੱਚਾ ਛੱਡ ਕੇ ਕਿਤੇ ਬਾਹਰ ਗਏ ਹੋਏ।
ਬਿਲਕੁਲ ਬਿਲਕੁਲ। ਹਾਂ।
ਉਸ ਤੋਂ ਬਾਅਦ ਉਹਨੇ ਤਾਂ ਲਿਖੇ ਹੋਏ ਨੇ, ਅਸੀਂ 2 ਡਿਨਰ ਕੀਤੇ ਨੇ ਬਾਹਰ। ਇੱਕ ਦਿਨ 2 ਵਾਰੀ ਡਿਨਰ ਕਰਨ ਗਏ ਹਾਂ ਬਾਹਰ, ਤੇ ਵੀ ਆਪਾਂ 2 ਟਾਈਮਸ ਹੈ ਨਾ। ਐਂਡ ਏਕਮ ਹੁਣੀ ਵੀ ਜਾਣਦੇ ਆ। ਹੁਣ ਏਕਮ ਵੱਡਾ ਹੋ ਗਿਆ ਤਾਂ ਉਹ ਆਲਵੇਜ਼ ਕਹਿੰਦਾ ਕਿ ਮੰਮਾ ਤੁਸੀਂ ਜਾਇਓ ਪਾਪਾ ਨਾਲ ਡਿਨਰ ਜਾਓ, ਤੁਸੀਂ ਇੱਧਰ ਜਾਓ, ਤੁਸੀਂ ਉੱਧਰ ਜਾਇਓ ਕੋਈ।
ਹੂੰ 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 ਕਿਉਂਕਿ ਬੱਚੇ ਉਹ ਵੱਡਾ ਹੋ ਰਿਹਾ ਨਾ ਇੱਕ, ਉਹਨੂੰ ਸਮਝ ਆਉਂਦਾ ਕਿ ਹਾਂ।
ਹਾਂ, ਹੁਣ ਸਮਝ ਉਹ ਕਹਿੰਦਾ ਤੁਸੀਂ ਜਾਇਆ ਕਰੋ, ਤੁਸੀਂ ਇੱਦਾਂ ਨਹੀਂ।
ਹੂੰ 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 ਹੂੰ
ਹੁਣ ਵੀ ਤੁਸੀਂ ਬਲੀਵ ਕਰਿਓ, ਆ ਪ੍ਰਮੋਸ਼ਨ ਦੇ ਲਈ ਆਉਣਾ ਸੀਗਾ ਉਰੇ, ਅਤੇ ਰਵਨੀਤ ਅਤੇ ਗੁਰਬਾਜ਼ ਨਾਲ ਆਏ ਸੀ ਚਿੰਦੇ ਦੇ, ਏਕਮ ਉੱਧਰ ਸੀਗਾ ਅਤੇ ਉਹ ਤਾਂ ਉਹਨੂੰ ਛੱਡ ਕੇ ਆ ਕੇ ਨਹੀਂ ਸੀ ਰਾਜੀ।
ਹੂੰ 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 ਹੂੰ
ਉਹਨੂੰ ਤਾਂ ਪਹਿਲਾਂ ਪਹਿਲਾਂ ਪੂਰਾ ਹੀ ਕੈਂਸਲ ਕਰਤਾ ਸੀ। ਉਹ ਕਹਿੰਦੀ ਵੀ ਏਕਮ ਨੂੰ ਕਿਉਂ ਛੱਡ ਕੇ ਜਾਵਾਂਗੇ। ਮੈਂ ਕਿਹਾ ਯਾਰ ਏਕਮ ਇਕੱਲਾ ਥੋੜ੍ਹੀ ਆ, ਉੱਥੇ ਸਾਡੇ ਹੈਗੇ ਨੇ ਸਾਰੇ ਬੰਦੇ ਉੱਥੇ।
ਹੂੰ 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 ਬਿਲਕੁਲ। ਹੂੰ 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 ਹੂੰ
ਮੈਂ ਕਿਹਾ ਕੋਈ ਐਡੀ ਕੀ ਪ੍ਰੋਬਲਮ ਆ? ਕਹਿੰਦੇ ਨਹੀਂ, ਕਹਿੰਦੀ ਮੈਂ ਤਾਂ ਇਹਨੂੰ ਛੱਡ ਕੇ ਨਹੀਂ ਜਾਣਾ ਹੈਗਾ। ਏਕਮ ਨੇ ਬੜਾ ਕਿਹਾ, ਮਸਾਂ ਹੀ ਉਹ ਆਈ, ਮਤਲਬ ਉਰੇ ਆ ਕੇ ਵੀ ਉਹਦਾ ਸਾਰਾ ਧਿਆਨ ਉੱਥੇ ਹੀ ਸੀ ਵੀ ਏਕਮ ਉੱਥੇ ਆ, ਏਕਮ ਉੱਥੇ ਆ।
ਹੂੰ
ਨਾਲੇ 5-6 ਦਿਨ ਸੀਗੇ ਅਸੀਂ।
ਅੱਛਾ।
ਸੋ ਉਹ ਨੋ ਡਾਊਟ ਕਿ ਸਾਨੂੰ ਅਸੀਂ ਤਾਂ ਉਹਨਾਂ ਇਹ ਨਹੀਂ ਇਹ ਕਹਿ ਨਹੀਂ ਸਕਦੇ ਹੈਗੇ ਵੀ ਸਾਨੂੰ ਉਨਾ ਟਾਈਮ ਮਿਲਦਾ ਜਾਂ ਨਹੀਂ ਮਿਲਦਾ, ਬਟ ਐਂ ਆ ਕਿ ਅਸੀਂ ਇਕੱਠੇ ਹੀ ਹੁੰਦੇ ਹਾਂ, ਅਸੀਂ ਵੀ ਸਪੈਂਡ ਟਾਈਮ ਅਤੇ ਬਟ ਆਪ ਹੀ ਅਸੀਂ ਕਦੇ ਇੰਨਾ ਨਹੀਂ ਚਾਹਿਆ ਕਿ ਯਾਰ ਅਸੀਂ ਇਕੱਲੇ ਹਫ਼ਤੇ ਲਈ ਘੁੰਮਣ ਚਲੇ ਜਾਈਏ ਜਾਂ ਕੁਛ ਇੱਦਾਂ, ਹੈ ਨਾ।
ਹੂੰ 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 ਹੂੰ।
ਅਤੇ ਬਟ ਸਾਨੂੰ ਬੱਚਿਆਂ ਨਾਲ ਵਧੀਆ ਲੱਗਦਾ।